ਖਬਰ ਮਿਲੀ ਹੈ ਨਾ ਜੀ ਜ਼ਰਾ ਸਲ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਾਸ਼ੀ ਵਿਰੋਧਾ ਨਾ ਜੀ ਮੈਂ ਫਰੋਜ਼ ਪਰ ਤਾਰਣ ਤਾਰਣ ਹੋ ਰਮਸਰ ਸਾਹਿਬ ਦੇ ਟੂਰ ਤੇ ਸੀਗਾ ਕਾਫੀ ਦੂਰ ਸੀਗਾ ਇੱਥੋਂ ਤੇ ਮੈਂ ਫਿਰ ਪਹੁੰਚ ਮੇਰੇ ਵਾਸਤੇ ਪਹੁੰਚਣਾ ਉੱਥੋਂ ਘਟੋ ਘਟ ਵੀ 4-5 ਘੰਟੇ ਦਾ ਮੇਰਾ ਸਫ਼ਰ ਸੀਗਾ ਤੇ ਮੈਂ ਫਿਰ ਰਸੌਣ ਸਾਹਿਬ ਨਾਲ ਫੋਨ ਕੀਤਾ ਕਹਿੰਦੇ ਡਾਕਟਰ ਸਾਹਿਬ ਮੈਂ ਖੰਨੇ ਹੀ ਆ ਮਾ ਹੋਣੇ ਜਾਣਾ ਤੇ ਉਹ ਵੈਸੇ ਅਨਾਉਂਸਮੈਂਟ ਕਰਗੇ ਸੀ ਜੀ ਮੈਂ ਕੱਲ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ ਬਾਕੀ ਤਾਂ ਕੋਈ ਗੱਲ ਨਹੀਂ ਜਿਹੜਾ ਤੂੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜੰਨਾ ਹੋਇਆ ਉਹ ਮੈਂ ਆਪਦੀ ਤਨਖਾਹ ਤੋਂ ਖਰੀਦ ਕੇ ਦੇ ਦਾਂਗਾ ਉਹਨਾਂ ਨੂੰ ਕੋਈ ਇਸ਼ੂ ਨਹੀਂ ਆਜੇ ਤੁਮ ਮਰਜ਼ੀ ਲੈ ਲੈਣ ਮੈਨੂੰ ਦੱਸ ਦੇਣ ਪਰਨੇ ਦੀ ਤੂੜੀ ਆਈ ਉਹ ਬੰਦੇ ਦਾ ਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਸਾਰ ਸਭਵਗ ਇਹਨਾਂ ਦੀ ਮਦਦ ਕਰ ਰਹੇ ਹਾਂ ਜੀ ਬਚਾਏ ਹੋ ਗਿਆ ਵੀ ਤੂੜੀ ਸੀ ਮਤਲਬ ਦਾਣਾ ਸੰਭਾਲਿਆ ਹੋਇਆ ਸੀ ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜਾਨੀ ਨੁਕਸਾਨ ਦਾ ਜਿਹੜਾ ਸੀਗਾ ਉਹ ਤੇ ਕੱਲ ਮੈਂ ਪੀਜੇ ਗਿਆ ਸੀ ਉੱਥੇ ਇੱਕ ਆਪਣੇ ਸਾਡੇ ਇੱਥੋਂ ਸੀਗੇ ਜੀ ਜਿਹੜੇ ਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੋੜ ਮੰਡੀ ਤੋਂ ਸੀ ਤਿੰਨ ਬੰਦੇ ਜਿਹੜੇ ਸੀ ਉਹ ਉਹ ਇਸ ਤੋਂ ਵੀ ਜ਼ਿਆਦਾ ਬੁਰੀ ਤਰ੍ਹਾਂ ਚੋਲਸੇ ਹੋਏ ਸੀਗੇ ਤੇ ਇਹਨਾਂ ਦਾ ਜਿਹੜਾ ਇਲਾਜ ਆਇਆ ਸੀ ਉਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਉਹਨਾਂ ਨੇ ਮੈਨੂੰ ਫੋਨ ਆਇਆ ਸੀ ਮੈਂ ਕਿਹਾ ਜੀ ਉਹ ਕਹਿੰਦੇ ਡਾਕਟਰ ਸਾਹਿਬ ਨੂੰ ਦਾ ਸਾਰਾ ਇਲਾਜ ਕਰਾਓ ਉਹਦੇ ਵਿੱਚ ਕਮੀ ਨਹੀਂ ਰਹਿਣੀ ਚਾਹੀਦੀ ਇਲਾਜ ਸਾਰਾ ਅਸੀਂ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰਾ ਇੱਕ ਤਾਂ ਇਹ ਮਦਦ ਹੈ ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ ਹੋਰ ਵੀ ਕਰਾਂਗੇ ਕਿਉਂਕਿ ਉਹ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਕੰਮ ਨਹੀਂ ਕਰ ਪਾਏਗਾ ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਐਸੋ ਲਿਸਟ ਇਹਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨੇ ਜਿਨ੍ਹਾਂ ਦੇ ਗੁਰਦੇ ਕੰਮ ਕਰਨਾ ਬੰਦ ਕਰ ਦਿੰਦੇ ਆ ਇਹਨੂੰ ਐਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ ਬਾਲੋ ਕਿਡਨੀਆਂ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੀਆਂ ਤੇ ਡਾਇਲਿਸਿਸ ਹੋ ਰਿਹਾ ਉਹਨਾਂ ਦਾ ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਔਰ ਅਰਦਾਸ ਵੀ ਹੈ ਹੁਣ ਤਾਂ ਇਸ ਤੋਂ ਅੱਗੇ ਤਾਂ ਅਰਦਾਸ ਹੀ ਆ ਜੀ ਦੇ ਉਹਨਾਂ ਦੇ ਗੁਰਦੇ ਠੀਕ ਹੋ ਜਾਣ ਉਹ ਬਾਕੀ ਜਿਹੜਾ ਪਟਿਆਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ ਆਪਣੇ ਮਜ਼ਦੂਰ ਸੀ ਉਹ ਉਹਨਾਂ ਦੇ ਬਰਨ 50 55% ਦੂਜਿਆਂ ਦੇ 80% ਦੇ ਕਰੀਬ ਜੀ 85% ਉਹਨਾਂ ਦਾ ਫੇਸ ਵੀ ਸਾਰਾ ਕੁਝ ਹੋਇਆ ਸੀ ਤੇ ਅਗਰ ਤੋਂ ਅੱਗੇ ਅਰਦਾਸ ਹੈ ਜੀ ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਮਾਂ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਹ ਫੜਨੀ ਹੈ ਸਰਕਾਰ ਇਹਨਾਂ ਦੇ ਨਾਲ ਖੜੀ ਆ ਜੀ ਪੂਰੀ ਲੜਦ ਕੇ ਖੜੀ ਆ ਅਸੀਂ ਇਹ ਸਾਰਾ ਕੁਝ ਕਰਾਂਗੇ ਅਸੀਂ ਮੈਂ ਇਹਨਾਂ ਨਾਲ ਸਲਾਹ ਕਰਦੇ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਬਜਿੱਥੇ ਜਿੱਥੇ ਕਣਕ ਆ ਵੀ ਨਹੀਂ ਤਾਂ ਕਣਕ ਹੀ ਕਿਤੇ ਕਈ ਜਗ੍ਹਾ ਤੇ 100 100 200 200 ਏਕੜ ਸੜ ਗਏ ਨਾ ਇਹ ਕਿਉਂਕਿ ਕਣਕ ਸੁੱਕੀ ਹੁੰਦੀ ਆ ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਹ ਹਰਾ ਹੁੰਦਾ ਉਹਦੇ ਚ ਅੱਗੇ ਇਸ ਤਰ੍ਹਾਂ ਨਹੀਂ ਲੱਗਦੇ ਉਸ ਲਈ ਵੈਸੇ ਵੀ ਜਿਹੜੀ ਔਸ ਪੈਂਦੀ ਆ ਜਾਂ ਹੋਰ ਦੂਜਾ ਮਾਹੌਲ ਹਲਕ ਤਰ੍ਹਾਂ ਹੁੰਦਾ ਉਹਦੇ ਚ ਨਹੀਂ ਆਂਦੀ ਦਿੱਕਤ ਇਹ ਕਣਕ ਚ ਆਂਦੀ ਆ ਤੇ ਇਹਦੇ ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਵਾਟਾ ਜੇ ਉੱਥੇ ਆਪਣਾ ਸਰੋਂ ਬੀਜ ਲੈਣ ਨਾਲੇ ਤਾਂ ਥੋੜੀ ਡਾਈਵਰਸੀਫਿਕੇਸ਼ਨ ਹੋ ਜਾਏਗੀ ਨਾਲੇ ਸਰੋਂ 15 20 ਦਿਨ ਪਹਿ ਜਿੱਥਾਂ ਕੋਈ ਉਹਦੇ ਚ ਵੱਢ ਕੇ ਚਾਰਾ ਬੀਜਦਾ ਜਾਂ ਜਿੱਥੇ ਵਰਸੀਨ ਆ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀਗਾ ਸੋ ਜੇ ਇਸ ਤਰ੍ਹਾਂ ਦਾ ਕੋਈ ਆਪਣੇ ਕਿਸਾਨ ਵੀ ਜੇ ਲੋਕਲ ਲੈਵਲ ਤੇ ਪਲੈਨਿੰਗ ਕਰਕੇ ਨਾ ਜੀ ਤੇ ਉਹਦੇ ਚ ਗ੍ਰੀਨ ਜਿਹੜੀਆਂ ਕੋਈ ਕ੍ਰੌਪਸ ਖੜੀਆਂ ਹੋਣ ਜਦੋਂ ਕਣਕ ਨੇ ਪੱਕਣਾ ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜੜੀ ਇਹਦੇ ਚ ਮਦਦ ਮਿਲ ਸਕਦੀ ਹੈ ਬਾਕੀ ਕਿਸਾਨ ਭਰਾ ਅਵੇਅਰ ਹੈਗੇ ਆ ਜੀ ਇਹ ਸਾਰਾ ਪਾਣੀ ਸਟੋਰ ਕਰਦੇ ਆ ਇਹਨਾਂ ਨੇ ਇੱਥੇ ਆ ਕੇ ਵੀ ਇਹਨਾਂ ਨੇ ਸਾਰਾ ਸਾਰਾ ਪ੍ਰਿੰਟ ਪਹੁੰਚ ਗਿਆ ਸੀਗਾ ਲੇਕਿਨ ਇੱਕ ਬੰਦਾ ਕਿਤੇ ਘਿਰ ਗਿਆ ਕੁਝ ਦੋਨੋਂ ਪਾਸੇ ਉਹਨਾਂ ਦੇ ਮਾਤੀ ਸਾਹਿਬ ਪੰਜਾਬ ਚ ਅੱਜ ਦੀ ਘਟਨਾਵਾਂ ਬਹੁਤ ਵਾਪਰੀ ਨੇ ਇਹ ਸਰਕਾਰ ਮਾਦੀ ਦਾ ਕੀ ਕਰਦਾ ਇਹ ਸਰਕਾਰੇ ਦੇ ਬਾਰੇ ਕਰਦੀ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਚ ਆਪਾਂ ਉਹਦੇ ਚ ਆਪਾਂ ਨੂੰ ਸੋਚਣਾ ਪਏਗਾ ਵੀ ਕਿਸਾਨਾਂ ਦੇ ਲੈਵਲ ਤੇ ਕੀ ਹੋ ਸਕਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਥੋੜਾ ਜਿਆਦਾ ਉਹਦੇ ਨਾਲ ਡਾਈਵਰਸੀਫਿਕੇਸ਼ਨ ਵੀ ਹੋਏਗੀ ਵੀ ਗ੍ਰੀਨ ਬੈਲਟਸ ਬਾਕੀ ਸਾਨੂੰ ਚੇਤਨ ਹੋਣਾ ਪਏਗਾ ਅੱਜ ਕੱਲ ਜਿਵੇਂ ਬਿਜਲੀ ਤਾਂ ਸਰਕਾਰ ਬੰਦ ਰੱਖਦੀ ਆ ਸੋ ਚੰਗਾਣਾ ਵਾਲੀ ਗੱਲ ਉਹ ਤਾਂ ਪ੍ਰੋਬਲਮ ਹੋ ਜਾਂਦੀ ਆ ਸੋਲਵ ਜੀ ਤੇ ਦੂਜਾ ਹੈਗਾ ਵੀ ਜਦੋਂ ਕੰਬਾਈਨ ਹਾਰਵੈਸਟਰ ਚੱਲਦੀ ਆ ਜਾਂ ਜਿਹੜੀ ਆਪਣੇ ਥੂੜੀ ਬਣਾਉਣ ਵਾਲੀ ਮਸ਼ੀਨ ਚੱਲਦੀ ਆ ਨਾ ਜੀ ਉਹ ਜਦੋਂ ਮਸ਼ੀਨ ਵੀ ਚੱਲਦੀ ਉਹਦੇ ਨਾਲ ਵੀ ਚੰਗਾੜੀਆਂ ਪੈਦਾ ਹੁੰਦੀਆਂ ਕਈ ਵਾਰੀ ਉਹਦੇ ਨਾਲ ਹੀ ਹੋ ਜਾਂਦਾ ਤੇ ਕਈ ਵਾਰੀ ਕੋਈ ਬੰਦਾ ਅਣਗੈਲੀ ਕਰ ਦਿੰਦਾ ਵੀ ਜਿਵੇਂ ਇੱਥੇ ਲੱਗਦਾ ਵੀ ਇੱਥੇ ਕੋਈ ਮਸ਼ੀਨ ਵੀ ਨਹੀਂ ਚੱਲ ਰਹੀ ਸੀ ਔਰ ਕੋਈ ਤਾਰਾ ਮੜੀ ਵੀ ਗੱਲ ਨਹੀਂ ਸੀ ਇੱਥੇ ਤੇ ਇਹ ਤਾਂ ਕੋਈ ਕਿਸੇ ਦੀ ਮੱਲ ਅਣਗੈਲੀ ਹੋ ਗਈ ਮੁਰਖਾ ਗੱਲੋ ਤੁਸੀਂ ਫਿਕਰ ਸਿਕਰੇਟ ਬੀਡੀ ਸੋਟ ਤੇ ਜਾਂ ਕੁਛ ਕਰਤਾ ਉਹਦੇ ਨਾਲ ਕਿੱਥੇ ਤੱਕ ਕਿੱਥੇ ਮਤਲਬ ਗੱਲ ਪਹੁੰਚ ਗਈ ਬੰਦਾ ਕਿੱਥੇ ਪਹੁੰਚ ਗਿਆ ਜੀ ਆਪਣਾ ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ ਤੇ ਇਹਦੇ ਚ ਮਤਲਬ ਪਰ ਫਿਰ ਵੀ ਮੈਂ ਕਹਣਾ ਵੀ ਚਲੋ ਵਾਇਗਰੂ ਠੀਕ ਕਰਿਓ ਤੰਦਰੁਸਤ ਹੋ ਜਾਏ ਤੇ ਬਾਕੀ ਸਾਰਾ ਜੜਨ ਸਾਰਾ ਜੰਮੂ ਹਮਲਾ ਹੋਇਆ